ਤੁਹਾਨੂੰ ਮਤਾ ਨਹੀਂ ਨਾ ਪਿਆ। ਤੁਸੀਂ ਇਹ ਇਹਨਾਂ ਨੂੰ ਜਵਾਬ ਦਿੱਤਾ ਕਿ ਮਤਾ ਪੈ ਗਿਆ ਮੱਝੀਆਂ ਸਿੰਘਾਂ ਨੂੰ ਸਾਰਿਆਂ ਨੂੰ ਵੀ ਮਤਾ
ਵੀ ਨਹੀਂ ਨਹੀਂ ਇਹ, ਆ,
ਨਹੀਂ ਨਹੀਂ, ਇਹ ਜਿੱਦਣ ਸਾਡੀ ਗੱਲ ਹੋਈ,
ਹੌਲੀ ਗੱਲ ਕਰ, ਹੌਲੀ ਰੁਕੋ
ਹਾਂ
ਮੇਰੀ ਮੇਰੀ ਗੱਲ ਸੁਣੋ।
ਜਗ੍ਹਾ
ਹਾਂ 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 ਹਾਂ
ਜਿੱਦਣ ਤੁਸੀਂ ਇਹ ਗੱਲ ਕਹੀ ਸੀ ਕਿ ਪੂਰੇ ਪਿੰਡ ਦੀ ਸਹਿਮਤੀ ਦੇ ਨਾਲ ਸਹਿਮਤੀ ਦੇ ਨਾਲ ਉਹ ਜਗ੍ਹਾ ਵੇਚੀ ਗਈ ਹੈ,
ਹਾਂ, ਪਿੰਡ ਦੀ ਸਹਿਮਤੀ ਨਾਲ।
ਵੇਚੀ ਗਈ।
ਤੇ ਮਹਾ ਉਹ ਜਗ੍ਹਾ ਵੇਚ ਕੇ ਬਾਅਦ ਚ ਉਹਦਾ ਪੈਸੇ ਦਾ ਕੀ ਕੀਤਾ ਗਿਆ?
ਹਾਂ,
ਤੇ ਤੁਸੀਂ ਕਿਹਾ ਕਿ ਅਸੀਂ ਦੂਜੀ ਜਗ੍ਹਾ ਤੇ ਪਤਾ ਨਹੀਂ ਜੰਜ ਘਰ ਜਾਂ ਲੰਗਰ ਹਾਲ ਬਣਾ ਦਿੱਤਾ ਗਿਆ ਹੈ।
ਲੰਗਰ ਹਾਲ, ਹਾਂ ਹਾਂ, ਬਣਾਇਆ, ਹਾਂ ਬਣਾਇਆ।
ਤੇ ਉਹ ਮੈਨੂੰ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਉਹ ਜਿਹੜਾ ਲੰਗਰ ਹਾਲ ਬਣਿਆ ਉਹ ਤੇ ਛ- ਛੱਪੜ ਦੀ ਜ਼ਮੀਨ ਦੇ ਵਿੱਚ ਬਣਿਆ।
ਹੂੰ, ਹਾਂ, ਉੱਥੇ ਬਣਾਇਆ।
ਤੇ ਕੀ ਉਹ ਜਿਹੜਾ ਲੰਗਰ ਹਾਲ ਬਣਿਆ ਉਹ ਤੇ ਪੰਤਾਲੀ ਲੱਖ ਰੁਪਇਆ ਉੱਤੇ ਲਾ ਦਿੱਤਾ ਗਿਆ?
ਅਜੇ ਲੱਗਾ ਨਹੀਂ, ਅਜੇ ਪਤਾ ਨਹੀਂ ਕਿੰਨੇ ਲੱਗੇ ਆ, ਕਿੰਨੇ ਨਹੀਂ ਲੱਗੇ, ਉਹ ਹਿਸਾਬ ਲਵਾਂਗੇ ਨਾ, ਅਜੇ ਹਿਸਾਬ ਲਿਆ ਹੀ ਨਹੀਂ।
ਅੱਛਾ ਜੀ। ਤੇ ਇਹ ਜਿਹੜੀ ਅਹ, ਇਹ ਭਾਈ ਸਾਹਿਬ ਜੀ ਕਹਿ ਰਹੇ ਨੇ ਸਰਦਾਰ ਸੁਖ ਇਹ,
ਇੱਕੋ ਮਿੰਟ ਸਾਜੀ, ਤੁਸੀਂ ਕਿਹਾ ਸੀ ਵੀ ਇਹਦੇ ਇਹ ਸਾਰੇ ਪਿੰਡ ਦੀ ਸਹਿਮਤੀ ਹੋਈ, ਉਸ ਪਿੰਡ 'ਚ ਅਸੀਂ ਨਹੀਂ ਆਉਂਦੇ।
ਹੈਂ?
ਸਭ ਹੌਲੀ ਗੱਲ ਕਰਨੀ ਆਪਾਂ, ਉਸ ਪਿੰਡ 'ਚ ਅਸੀਂ ਨਹੀਂ ਆਉਂਦੇ ਫਿਰ ਸਾਨੂੰ ਕਿਉਂ ਨਹੀਂ ਪੁੱਛਿਆ ਗਿਆ ਵੀ ਕਿੱਦਾਂ ਵੇਚਿਆ?
ਹਾਂ ਹਾਂ, ਪੁੱਛਣਾ ਚਾਹੀਦਾ ਸੀ ਨਾ।
ਦੱਸੋ ਭਾਜੀ, ਹੁਣ ਜਵਾਬ ਦੇ ਦਿਓ ਤੁਸੀਂ ਲੋਕ ਸਾਰੇ ਪਿੰਡ ਦਾ ਸਮਝਿਆ।
ਉਹ ਜਦੋਂ ਉਹਨਾਂ ਕਿਹਾ ਵੀ ਸਾਰਾ ਸਾਡੀ ਸਹਿਮਤੀ ਨਾਲ ਉਧਰ ਸਾਈਨ ਕਰਾਏ ਸਾਰਿਆਂ ਦੇ ਨੇ।
ਅਸੀਂ ਅਸੀਂ ਪਿੰਡ ਉਹਦੇ ਭਾਜੀ ਅਸੀਂ ਗੁਰਦੁਆਰੇ ਦੀ ਪੈਲੀ ਤੇ ਕੀਤੇ ਸਨ, ਇਹ ਕਿਤੇ ਭੁਲੇਖਾ ਨਾ ਰਵੇ ਵੀ ਇਹਦੇ ਅਸੀਂ ਸਾਈਨ ਕੀਤੇ।
ਹਾਂ। ਹੂੰ
ਇਹਨਾਂ ਕਿਹਾ ਤੁਸੀਂ ਗੁਰਦੁਆਰੇ ਦੀ ਜ਼ਮੀਨ ਵੇਚਣੀ ਆ, ਤੇ ਮੈਂ ਕਿਹਾ ਸਾਰੇ ਪਿੰਡ ਦੀ ਸਹਿਮਤੀ ਚਾਹੀਦੀ, ਤੇ ਉਸ ਵੇਲੇ ਮੈਂ ਫਿਰ ਸਹਿਮਤੀ ਦਾ ਅਸੀਂ ਤਾਂ ਸਾਈਨ ਕੀਤੇ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਵੇਚ ਲਓ।
ਹੂੰ ਹੂੰ ਬਸ। ਹੂੰ ਹਾਂ,
ਨਹੀਂ ਪੈਲੀ ਵੇਚੀ ਰਜਿਸਟਰੀ ਨਹੀਂ ਹੋਈ, ਇਹ ਕਿਸ ਤਰ੍ਹਾਂ ਹੋ ਗਈ ਵੀ?
ਇਹਦੀ ਕਿਹੜੀ ਰਜਿਸਟਰੀ ਹੋਈ ਇਹਨਾਂ ਦੀ?
ਦੋ ਮਿੰਟ ਰੁਕ। ਹਾਂਜੀ,
ਤੇ ਫਿਰ ਕਿੱਦਾਂ ਫਿਰ ਸਰ
ਰਜਿਸਟਰੀ ਤੇ ਹੋਈ ਨਹੀਂ।
ਰੁਕ।
ਸਰਪੰਚ ਸਾਹਿਬ ਕਿੱਦਾਂ ਵਿਕ ਗਈ ਇਹ?
ਹੈਂ?
ਇਹ ਕਿੱਦਾਂ ਵਿਕ ਗਈ?
ਕਿਸ ਤਰ੍ਹਾਂ ਵਿਕੀ
ਵੇਖੀ ਇਹਨਾਂ ਨੂੰ ਪਤਾ ਹੋਊਗਾ, ਅਸੀਂ ਕੋਈ ਸਾਈਨ ਨਹੀਂ ਕੀਤੇ,
ਤੇ ਫਿਰ ਦੱਸੋ ਸਰਪੰਚ
ਸਾਨੂੰ ਨਹੀਂ ਪਤਾ।
ਅਸੀਂ ਅਜੇ ਤੱਕ ਸਾਈਨ ਨਹੀਂ ਕੋਈ ਕੀਤੇ।
ਜੀ, ਕੋਈ ਸਾਈਨ ਨਹੀਂ ਹੋਏ, ਜਗ੍ਹਾ ਕਿਸ ਤਰ੍ਹਾਂ ਵੇਚ ਸਕਦੇ?
ਤੁਸੀਂ ਕੱਲ ਕਹਿ ਰਹੇ ਹੋ ਪੂ- ਪੂਰੇ ਪਿੰਡ ਦੀ ਸਹਿਮਤੀ ਨਾਲ।
ਉਹ ਉਹ ਮਤਾ ਪਾਇਆ ਸੀ, ਉਹ ਪਹਿਲੋਂ ਮਤਾ ਪਾਇਆ ਅੱਜ ਤੋਂ ਦੋ ਤਿੰਨ ਮਹੀਨੇ ਪਹਿਲੋਂ।
ਸਹਿਮਤੀ ਹੋਈ ਹੈ, ਉਹ ਮਤਾ ਪਾਇਆ ਜੇ, ਹਾਂ, ਵੀ ਪੈਲੀ ਵੇਚ ਲਓ, ਇਹਦਾ ਨਹੀਂ ਪਾਇਆ।
ਹਾਂ, ਦੋ ਤਿੰਨ ਮਹੀਨੇ ਪਹਿਲੋਂ ਮਤਾ ਪਾਇਆ ਸੀ ਇਹਦਾ ਤੇ ਹਾਏ ਸਾਰੇ ਉਧਰ ਗੁਰਦਾਰੇ 'ਚ ਉਹਨਾਂ ਇਕੱਠ ਕਰਕੇ।
ਹਾਂਜੀ,
ਹਾਂ,
ਤੇ ਫਿਰ ਇਹ ਇਹ ਜਗ੍ਹਾ ਕਿਹਨਾਂ ਨੇ ਵੇਚੀ ਫਿਰ?
ਹੈਂ?
ਇਹ ਜਗ੍ਹਾ ਕਿਹਨਾਂ ਨੇ?
ਇਹ ਕਮੇਟੀ
ਉਹ ਨਹੀਂ ਵੇਚੀ ਹੈ ਕਮੇਟੀ ਨੇ, ਸਾਰੇ ਸਹਿਮਤੀ ਨਾਲ, ਉਹਨਾਂ ਦੀ ਸਹਿਮਤੀ ਨਾਲ ਸਾਰੇ।
ਕਮੇਟੀ ਨੇ, ਇਹਨਾਂ ਨਹੀਂ ਵੇਚੀ, ਇਹਨਾਂ ਨੇ ਵੇਚੀ, ਕਮੇਟੀ ਨੇ ਜਗ੍ਹਾ ਵੇਚੀ
ਕਮੇਟੀ ਉਹ ਵੇਚ ਸਕਦੀ ਹੈ ਪਿੰਡ ਦੀ ਜ਼ਮੀਨ ਉਹ ਪਿੰਡ?
ਹੈਂ? ਉਹ ਆਂਦੇ ਸਾਨੂੰ ਲਿਖ ਕੇ ਦੇ ਚੁੱਕੇ, ਜਿਹੜਾ ਸਰਪੰਚ ਸਾਡਾ ਦਾਦਾ ਹੁੰਦਾ ਸੀ ਨਾ ਅੱਜ ਤੋਂ ਪੱਚੀ ਤੀਹ ਸਾਲ ਪੰਜਾਹ ਸਾਲ ਪਹਿਲੋਂ ਕੋਈ,
ਇਹਨਾਂ ਦਾ।
ਹੂੰ ਹੂੰ
ਉਹਨੇ ਆਂਦੇ ਸਾਨੂੰ ਹੀ ਲਿਖ ਕੇ ਦੇ ਚੁੱਕੇ ਆ।
ਉਹ ਰਿਕਾਰਡ ਹੈਗਾ ਉਹਨਾਂ ਕੋਲ?
ਹੈਗਾ ਉਹਨਾਂ ਕੋਲ ਹੈਗਾ,
ਅੱਛਾ।
ਤੇ ਭਾਜੀ ਇਹ ਜਗ੍ਹਾ ਵੇਚੀ ਉਹਨਾਂ ਦੇ ਨਾਂ ਕਿਸ ਤਰ੍ਹਾਂ ਹੋ ਗਈ?
ਹਾਂ ਹੈਗਾ, ਰਿਕਾਰਡ ਹੈਗਾ, ਉਹ ਰਿਕਾਰਡ ਹੈਗਾ ਉਹਨਾਂ ਕੋਲ।
ਹੂੰ।
ਹੁਣ ਤੇ
ਚਲੋ ਅੱਜ ਆਪਾਂ ਸਰਪੰਚ ਜੀ ਉਹ ਮੰਨ ਲੈਣੀ, ਉਹਨਾਂ ਨੇ ਲਿਖ ਕੇ ਦਿੱਤੀ, ਉਹਨਾਂ ਲੋਹ ਦੇ ਨਾਂ ਕੀਤੀ ਆ।
ਹਾਂਜੀ ਆ,
ਲੋਹ ਦਾ ਥਾਂ ਕਿਹੜਾ ਬੰਦਾ ਵੇਚ ਸਕਦਾ? ਲੋਹ ਦਾ ਥਾਂ ਵੇਚ ਹੀ ਨਹੀਂ ਸਕਦਾ। ਜੇ ਗੁਰਦੁਆਰੇ ਦੀ ਪੈਲੀ ਨਹੀਂ ਵੇਚੀ, ਲੋਹ ਦਾ ਥਾਂ ਕਿਸ ਤਰ੍ਹਾਂ ਵੇਚ ਜੂ?
ਉਹ ਨਹੀਂ ਵੇਚ ਸਕਦਾ।
ਰਜਿਸਟਰੀ ਕੋਈ ਨਹੀਂ। ਤੁਹਾਨੂੰ ਉਦੋਂ ਮੈਂ ਕਹਿੰਦਾ ਰਿਹਾ ਇਕੱਠੇ ਹੋ, ਤੁਸੀਂ ਕਿਉਂ ਨਹੀਂ ਹੁੰਦੇ?
ਭਾਜੀ ਕਹਿੰਦੇ ਜੇ ਸਾਨੂੰ ਇਹਨਾਂ ਬਹੁਤ ਜ਼ੋਰ ਲਾਇਆ, ਸਾਡੇ ਬੰਦੇ ਗਦਾਰ ਨਿਕਲੇ, ਸਾਡੇ ਬੰਦੇ ਗਦਾਰ ਨਿਕਲੇ ਜੀ।
ਅੱਜ ਤੋਂ ਭਾਈ ਇਹਨਾਂ ਦੋ ਤਿੰਨ ਮਹੀਨੇ ਪੈਂਦਾ ਰਿਹਾ ਇਕੱਠੇ ਹੋ ਵੀ ਚਲੋ ਤੁਹਾਨੂੰ ਕੋਲ ਕੋਲ ਲਵਾਂਗੇ ਆਪਾਂ ਪੈਸੇ ਲੈ ਕੇ ਤੁਹਾਡਾ ਗੁਰਦੁਆਰਾ ਆਪਣਾ ਬਣਾਈ ਤੇ ਨਹੀਂ ਆਏ ਤੇ ਅਸੀਂ ਹੁਣ ਕੀ ਕਰ ਸਕਦੇ?
ਅਸੀਂ ਬਹੁਤ ਇਹਨੂੰ ਜ਼ੋਰ ਲਾਇਆ, ਬਹੁਤ ਜ਼ੋਰ ਲਾਇਆ, ਸਿਰਫ ਰਿਹਾ ਮੈਂ ਇਕੱਲਾ ਹੀ ਤੇ ਗੁਰਜੰਟ ਗੁਰਜੰਟ ਨੇ ਸਾਡੇ ਨਾਲ ਧੋਖਾ।
ਇਹ ਨਹੀਂ ਆਏ। ਅਸੀਂ ਤਾਂ ਵਹਿ ਰਹੇ ਵੀ ਆਓ ਇਕੱਠੇ ਹੋ ਕੇ ਆਓ।
ਹੁਣ ਸਰਪੰਚ ਸਾਹਿਬ ਇਹ ਕੀ ਮਸਲਾ ਹੱਲ ਕਰ- ਕਿੱਦਾਂ ਹੋਵੇਗਾ ਇਹਨਾਂ ਦਾ?
ਹੈਂ? ਮਸਲਾ ਹੈ ਸਾਰਿਆਂ ਨੂੰ ਇਕੱਠਿਆ ਕਰ ਲਓ, ਪਤਾ ਲੱਗ ਜੂਗਾ, ਸਾਰੇ ਇਕੱਠੇ ਕਰੋ, ਉਹਦੀ ਇੱਧਰ ਹੀ ਕਮੇਟੀ ਵਾਲੇ ਇਕੱਠੇ ਕਰੋ, ਸਾਰੇ ਪੁੱਛਿਆ ਜਾਏ। ਅਸੀਂ ਕਹਿੰਦੇ
ਇਹ ਸਹਿਮਤ ਨੇ ਆਪਣੀ ਨੇ, ਕਹਿੰਦੇ ਵੀ ਮੈਂ ਮਤਾ ਨਹੀਂ
ਅਸੀਂ ਤਿਆਰ ਐ।
ਨਹੀਂ, ਹੁਣ ਤੁਸੀਂ ਕਿੱਦਣ ਕ-
ਪਾਊਂਗਾ ਉਹਨਾਂ ਦੇਖੋ
ਆਹੋ,
ਸਾਰੇ ਪਿੰਡ ਜਿਹੜਾ ਕ- ਇਕੱਠਾ ਕਰ ਰਹੇ ਹੋ?
ਭਾਜੀ, ਕੋਈ ਬੰਦਾ ਮੇਰੇ ਨਾਲ ਤੁਰਿਆ ਨਹੀਂ ਤੇ ਮੈਂ ਕਿਹਾ ਯਾਰ ਉਹ ਹੋਊਗੀ ਨਹੀਂ, ਮੈਨੂੰ ਨਹੀਂ ਖਾ ਨਹੀਂ ਚੱਲੀ।
ਹੂੰ ਹੂੰ
ਕੋਈ ਨਹੀਂ ਬੰਦਾ ਤੁਰਿਆ। ਫਿਰ ਮੈਂ ਗਿਆ ਉਹਨਾਂ ਦੀ ਕਮੇਟੀ ਨੂੰ ਮਿਲਿਆ, ਮੈਂ ਕਿਹਾ ਸੱਜਣਾ ਜੇ ਜਗ੍ਹਾ ਵੇਚਣੀ ਤੇ ਅਸੀਂ ਲੈ ਲਾਂਗੇ। ਉਹਨਾਂ ਕਿਹਾ ਅਸੀਂ ਕੱਖ ਨਹੀਂ ਦੇਣਾ।
ਹੂੰ
ਅਸੀਂ ਤਾਂ ਮੈਂ ਕਿਹਾ ਅਸੀਂ ਪਿੰਡ ਦੇ ਵਸੀਕ ਨਹੀਂ। ਆਂਦੇ ਤੁਹਾਨੂੰ ਬੜਾ ਕੁਛ ਦਿੱਤਾ, ਸਾਨੂੰ ਕੀ ਦਿੱਤਾ ਦੱਸੋ ਸਰਪੰਚ ਸਾਹਿਬ, ਦੱਸੋ ਦਿੱਤਾ ਸਾਨੂੰ ਕੀ ਆ, ਸਾਨੂੰ ਪੁੱਛਿਆ ਤੇ ਜਾਵੇ ਤੁਹਾਨੂੰ ਆਹ ਦਿੱਤਾ।
ਉਹ ਤੇ ਆਖਿਆ ਸਾਹਮਣੇ ਹੋ ਤੇ ਫੇਰ ਆ, ਤੁਸੀਂ ਇਕੱਠੇ ਤੇ ਹੋ, ਇਕੱਠੇ ਤੇ ਤੁਸੀਂ ਤੇ ਕੋਈ ਲਾਗੇ ਲੱਗਦਾ ਜੋ ਲਾਗੇ ਕੋਈ ਲੱਗੇ ਨੇ, ਇਕੱਠੇ ਹੁੰਦੇ ਤੇ ਸਭ ਕੁਝ ਹੋ ਸਕਦਾ।
ਲੱਗਦਾ ਨਹੀਂ ਭਾਜੀ,
ਕਿਉਂ ਨਹੀਂ ਇਕੱਠੇ ਹੁੰਦੇ?
ਜਿਹੜਾ ਬੰਦਾ ਨਹੀਂ ਸਾਡਾ
ਬਾਬਾ ਜੀ ਇਹ ਸਾਰੇ ਇਹ ਡਰਦੇ ਆ।
ਹਾਂ ਹਾਂ
ਸਿੱਧੀ ਮੈਂ ਮੂੰਹ ਤੇ ਗੱਲ ਕਰੂੰ, ਉਧਰ
ਇਹ ਪਰਿਵਾਰ ਨਹੀਂ ਜੇ ਸਾਡੇ ਨਾਲ
ਕਾਹਦਾ
ਉਧਰ ਗਿਆ
ਤੁਰਦਾ,
ਡਰ, ਕਾਹਦਾ ਡਰ ਹੈ
ਖਾਲਸਾ ਜੀ,
ਇਹ ਪਰਿਵਾਰ ਸਾਰੇ ਪਿੰਡ ਤੋਂ ਸਹਿਮਤ ਆ, ਇਹ ਇਹ ਸੁਲਝਿਆ ਵਾ,
ਇੱਕ ਮਿੰਟ, ਇੱਕ ਇਹਨਾਂ
ਜਿੱਦਣ ਅਸੀਂ ਤਿੰਨ ਬੰਦੇ ਤੁਹਾਡੇ ਕੋਲੋਂ ਗਏ ਆ,
ਇਹ ਤੁਰਦੇ ਨਹੀਂ ਤੇ ਕੋਈ ਬੰਦਾ ਤੁਰਦਾ ਨਹੀਂ।
ਕਾਹਦਾ ਡਰ ਹੈ?
ਗਏ ਤਿੰਨ ਬੰਦੇ ਗਏ ਆ, ਕਿੰਨੇ ਜਾਣੇ ਬਾਬਾ ਜੀ ਖਲੋਤੇ ਸੀ ਆਪਣੇ ਸਾ- ਲਾਗੇ?
ਡਰ ਇਹਨਾਂ ਨੂੰ ਹੋਊਗਾ, ਸਾਨੂੰ ਥੋੜੀ ਡਰ ਹੈ
ਪੰਦਰਾਂ ਵੀਹ ਜਾਣੇ।
ਹੂੰ
ਮੈਂ ਟੈਂਪੂ 'ਚ ਬੈਠੋ ਜੀ, ਕੋਈ ਨਹੀਂ ਬੈਠਾ।
ਹੂੰ
ਕੀ ਸਾਨੂੰ ਡਰ ਲੱਗਦਾ ਇਹਨਾਂ ਤੋਂ?
ਭਾਜੀ। ਇਸ ਵੇਲੇ ਮੈਂ
ਕਾਹਦਾ ਡਰ ਲੱਗਦਾ ਜੀ?
ਕਾਹਦਾ ਡਰ?
ਸੱਚ ਜੇ ਜੋ ਉਹਨਾਂ ਨੇ ਕਹਿਣਾ ਮੈਨੂੰ ਕਰਨ
ਕੀ ਕਹਿੰਦੇ ਕੀ ਨੇ?
ਕੀ ਕਹਿੰਦੇ ਆ, ਕਾਹਦਾ ਡਰ ਲੱਗਦਾ ਆ?
ਤੇ ਮੈਂ ਲੱਤ ਹਿਲਾਉਣੀ ਨਹੀਂ, ਜੋ ਮਰਜ਼ੀ
ਮੈਨੂੰ ਨੀ ਡਰ ਲੱਗਾ।
ਹੂੰ
ਪਰਵਾਹ ਕੋਈ ਨਹੀਂ, ਮਿਲੇ ਤੇ ਨਾ ਮਿਲੇ ਕੁਲਦੀਪ ਸਿੰਘ, ਅਸੀਂ ਕਰਨਾ।
ਆ ਤੇ ਤੁਹਾਨੂੰ ਕਹਿ ਰਹੇ ਵੀ ਸਰਬਸੰਮਤੀ ਕਰੋ, ਆਓ ਤੁਸੀਂ ਆਓ, ਤੁਹਾਨੂੰ ਕਿਹਾ ਤੇ ਹੈਗਾ ਵੀ ਸਾਡੇ ਨਾਲ
ਚਲੋ ਸਰਪੰਚ ਸਾਹਿਬ ਹੁਣ ਕਹਿਣ ਦੇ ਨੇ,
ਕਾਹਦਾ ਡਰ ਲੱਗਦਾ ਇਹਨਾਂ ਨੂੰ?
ਹਾਂ
ਅਹ, ਰੱਖ ਲਓ ਤਰੀਕ।
ਤੇ ਕਰੋ।
ਲੈ ਵੀ ਲੈ, ਤੁਸੀਂ ਉੱਥੇ ਬੈਠੇ
ਭਾਜੀ,
ਆਹੋ, ਕੋਈ ਨਹੀਂ, ਪੁੱਛ ਲਓ
ਹੋ।
ਕੋਈ ਕੋਈ ਬੰਦਾ ਨਹੀਂ ਇਕੱਠਾ ਹੁੰਦਾ, ਤਰੀਕ ਮੈਂ ਰੱਖਾਂ ਕਿਹਦੇ ਨਾਲ?
ਉਹਨਾਂ ਨੂੰ। ਹਾਂ ਹਾਂ, ਤੇ ਕਰਨੇ ਹੋਣੇ ਪੈਣੇ, ਇਹ ਥੋੜਾ ਵੀ ਇਹੋ ਇਕੱਲੇ ਕਰਨਗੇ ਤੇ ਅਸੀਂ ਕਰੋ, ਰੱਖੋ ਸਾਰੀ ਸਹਿਮਤੀ।
ਨਹੀਂ ਅ, ਬਾਬਾ ਜੀ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਮਿੰਟ ਸਰਪੰਚ ਸਾਹਿਬ, ਇੱਕ ਮਿੰਟ। ਤੁਸੀਂ ਕਹਿ ਰਹੇ ਕਿ ਬੰਦਾ ਇਕੱਠਾ ਨਹੀਂ ਹੁੰਦਾ, ਤੁਸੀਂ ਇਕੱਲੇ ਕੀ ਕਰੋਗੇ?
ਹਾਂਜੀ, ਕੀ ਕਰੇ ਫਿਰ
ਤੁਸੀਂ ਅੱਜ ਇੰਨੀ ਗੱਲ ਆਪ ਹੀ ਕਹੀ ਜਾਣ ਡਿਆ ਕਿ ਸਾਡੇ ਨਾਲ ਬੰਦਾ ਕੋਈ ਨਹੀਂ ਇਕੱਠਾ ਹੁੰਦਾ।
ਆਣ ਕੇ ਮੇਰੇ ਨਾਲ ਹੀ ਮੇਰੇ ਨਾਲ ਤੁਰਨ ਤੇ ਅਸੀਂ ਸਵੇਰੇ ਤਿਆਰ ਹਾਂ ਜੀ, ਜਿੱਥੇ ਸਾਨੂੰ ਕਹਿਣ ਉੱਥੇ ਤੁਰਨ ਨੂੰ ਤਿਆਰ।
ਹਾਂਜੀ, ਤੁਸੀਂ ਇੱਕ ਨਾ ਦੇਖੋ।
ਇਹ ਕਿਉਂ ਨਾ ਲੈ ਜੂਗਾ, ਇਹ ਕਿਹੜਾ ਕੰਮ
ਹਾਂ, ਸਵੇਰੇ ਤੁਸੀਂ ਇਹ ਇਕੱਤਰ ਹੋ ਕੇ ਅਹ, ਛੋਟੇ ਵੀਰ, ਇਦਾਂ ਨਹੀਂ ਗੱਲ ਬਣਨੀ
ਹਾਂਜੀ ਖਾਲਸਾ ਜੀ।
ਗੱਲ
ਆਪਾਂ ਕਿ ਆਪਸ ਦੇ ਵਿੱਚ ਕੋਈ ਉਹ ਫਲਾਣੀ ਨੁਕਰੇ, ਕੋਈ ਦੂਜੀ ਨੁਕਰੇ ਤੇ ਤੀਜੇ ਨੁ- ਨੁਕਰੇ, ਆਪਸ
ਨੁਕਰੇ
ਸੱਤ ਪਿੰਡ।
'ਚ ਗੱਲਾਂ ਕਰੀ ਜਾਣ ਤੇ ਇਕੱਠ ਕਰਨਾ ਤੇ
ਹਾਂਜੀ।
ਘੱਟ ਕਰਨਾ ਫਿਰ
ਇ- ਅਹ, ਸਰਪੰਚ ਸਾਹਿਬ ਵੀ ਕੀ ਕਰ ਸਕਦੇ ਨੇ ਜਿੰਨਾ ਚਿਰ
ਕਰਨ ਨਹੀਂ ਕਰ ਸਕਦੇ,
ਨਹੀਂ ਨਹੀਂ ਨਹੀਂ।
ਤੁਹਾਡਾ ਇਕੱਠ ਨਹੀਂ ਹੈਗਾ?
ਘੱਟ ਨਹੀਂ ਹੈਗਾ।
ਹਾਂਜੀ।
ਕ- ਤੁਹਾਡਾ ਇਕੱਠ ਹੋਵੇਗਾ ਤੇ ਫੇਰ ਹੀ।
ਚਲੋ ਇਹ ਤੁਹਾਨੂੰ ਸਰਬਸੰਮਤੀ ਨਾਲ ਕਿਹਾ ਫੋਨ ਕਾ ਪੈਸੇ ਦਵਾਉਣੇ ਆ, ਮੈਂ ਤੇ ਇਹਨੇ
ਹਾਂ
ਸੱਤ ਪਿੰਡ।
ਕਹਿ ਚੁੱਕਾ ਵੀ ਦਵਾਉਣੇ, ਚਲੋ ਕੋਈ ਲੈਂਟਰ ਪੈ ਜੂ ਤੁਹਾਡਾ ਕੋਈ ਕੰਮ
ਹਾਂ, ਕੋ ਕੋ ਅ, ਤੁਹਾਡੀ ਜਿਹੜੀ ਧਰਮਸ਼ਾਲਾ ਉਹ ਸਹੀ ਬਣ ਜਾਏਗੀ ਜਾਂ
ਦੇਖੋ ਧਰਮਸ਼ਾਲਾ ਹੀ ਬਣ ਜੇ,
ਨਹੀਂ ਆਹ ਬਣ ਜਾਏਗਾ। ਚੱਲ
ਹਾਂ
ਧਰਮਸ਼ਾਲਾ ਹੀ ਬਣ ਲਾਉਣੇ ਅਸੀਂ ਪੈਸੇ, ਉਹ ਧਰਮਸ਼ਾਲਾ ਬਹੁਤ ਸਸਤਾ ਹੀ ਆ
ਹਾਂ।
ਨਹੀਂ, ਪਹਿਲੋਂ ਆਪਣਾ ਗੁਰਦੁਆਰਾ ਇਹਨੂੰ ਕੰਪਲੀਟ ਆ ਸਾਰਾ, ਲੈਂਟਰ ਲਗਾਓ, ਫੇਰ ਉਧਰ ਕਰੋ ਇਹਨੂੰ ਕੰਪਲੀਟ ਕਰ ਲਓ ਸਰ।
ਬਾਬੇ ਜੀਵਨ ਸਿੰਘ ਦੇ ਨਾਂ। ਉਹ ਨਹੀਂ, ਉਹ ਗੁਰਦੁਆਰਾ ਅਸੀਂ ਉੱਥੇ ਬਣਾਉਣ ਲੱਗੇ ਵੱਡਾ।
ਉਧਰ ਬਣਾਉਣਾ
ਤੇ
ਬਾਬਾ ਜੀ ਗੁਰਦੁਆਰਾ ਅਸੀਂ
ਗੁਰਦੁਆਰਾ।
ਪਹਿਲਾਂ ਇੱਥੇ ਕਿਉਂ ਇੰਨੇ ਪੈਸੇ ਲਾਤੇ ਜੀ ਉਦੋਂ ਜਦੋਂ
ਉਧਰ ਲੈਣ।
ਇੱਥੇ ਤੇ ਕੋਈ ਗੱਲ ਨਹੀਂ, ਇਹ ਜਾਨੀ ਘਰ ਬਣ ਜੂ, ਕੋਈ
ਬਣਾਉਣ ਲੱਗੇ ਉਦੋਂ?
ਇਹ ਬਾਬਾ ਜੀ ਗੁਰਦੁਆਰਾ ਅਸੀਂ ਉਧਰ ਖੜਨਾ ਵਾ, ਉੱਤੇ ਲੈਂਟਰ ਪਾ ਕੇ ਪੂਰਾ ਥੱਲੇ
ਨਹੀਂ। ਸਾਰਿਆਂ ਨੇ ਸਹਿਮਤੀ ਨਾਲ ਖੜਨਾ, ਧੱਕੇ ਨਾਲ ਨਹੀਂ ਖੜਨਾ।
ਆ ਤੇ ਉਦੋਂ ਸਹਿਮਤੀ ਕਰ
ਬਣਾਵਾਂਗੇ ਹਾਲ,
ਉੱਪਰ ਉੱਪਰ ਪ੍ਰਕਾਸ਼ ਹੋਏਗਾ।
ਲਈ, ਜਦੋਂ ਆਪਣੇ ਪੈਸੇ ਲੱਗਣ ਲੱਗੇ ਉਦੋਂ ਕਿਹਾ ਤੇ ਉਦੋਂ
ਉੱਤੇ ਪ੍ਰਕਾਸ਼ ਕਰਨਾ ਬਾਬਾ ਜੀ ਦਾ।
ਉਹ ਕਿੰਨੇ ਕੁ ਪੈਸੇ ਲਾ ਲਾਂਗੇ
ਕੋਈ ਨਹੀਂ ਬਣਦਾ।
ਥੱਲੇ ਹਾਲ
ਤੇ ਥੱਲੇ ਆ ਥੱਲੇ ਹਾਲ ਬਣ
ਕੋਈ ਗੱਲ
ਬਣਾਉਣਾ, ਥੱਲੇ ਹਾਲ
ਜਾਊਗਾ।
ਥੱਲੇ ਹਾਲ ਬਣੀ ਕੋਈ ਪਾਰਟੀ ਕਰੇ, ਕੁਛ ਕਰੇ, ਜਿੱਦਾਂ ਦਾ ਮਰਜ਼ੀ।
ਬਣਾਉਣਾ, ਉੱਤੇ ਪ੍ਰਕਾਸ਼ ਕਰਨਾ ਹੈ ਮਹਾਰਾਜ ਦਾ।
ਬਣਾ ਲਾਂਗੇ ਸਰਪੰਚ ਸਾਹਿਬ, ਜੋ ਤੁਸੀਂ ਮਾੜੀ ਜਿਹੀ ਮਦਦ ਕਰੋਗੇ ਬਣੂਗਾ, ਕੋਈ ਨਾ ਕੋਈ ਗ੍ਰਾਂਟ ਪਾਉਂਦੇ ਉਹਦੀ।
ਸਭ ਕੁਝ ਬਣੂਗਾ, ਮਹਾਰਾਜ ਬਣਾਉਣ ਵਾਲਾ।
ਹੂੰ, ਬਿਲਕੁਲ ਬਿਲਕੁਲ।
ਹੁਣ ਨਵੇਂ ਸਾਲ 'ਚ ਆਪਾਂ ਗ੍ਰਾਂਟ ਉਹਦੀ ਪਾ ਹੀ ਸਕਦੇ ਆ ਨਾ,
ਹਾਂਜੀ।
ਹਾਂਜੀ ਹਾਂਜੀ।
ਉਹਦੀ ਗ੍ਰਾਂਟ ਪਾਈਏ, ਧਰਮਸ਼ਾਲਾ ਨੂੰ ਗ੍ਰਾਂਟ ਮਿਲਣੀ ਮਿਲਣੀ।
ਬਸ ਮਿਲਣੀ ਮਿਲਣੀ
ਅ, ਸਰਪੰਚ ਸਾਹਿਬ
ਅਸੀਂ
ਮਿਲਣ ਵੀ ਡਈ ਆ।
ਕਰੋ ਇਹਨਾਂ ਦੀ ਮਦਦ ਹੈ।
ਉਹ ਕਿੱਥੇ ਆ ਪਰ ਨਹੀਂ ਇਹਦੇ ਕਰਦੇ ਆ ਬੰਦੇ ਕਰ
ਨਹੀਂ, ਅਸੀਂ ਤਾਂ ਮਦਦ ਕਰਾਂਗੇ, ਅਸੀਂ ਤਾਂ ਉਦੋਂ ਕਿਹਾ ਵੀ ਇਕੱਠੇ ਹੋ ਜਾਓ ਤੇ ਇਕੱਠੇ ਨਹੀਂ ਹੋਏ। ਚਲੋ ਕੋਈ ਨਾ, ਮੈਂ ਆ ਜਾਓ ਮਾਘੀ ਵਾਲੇ ਦਿਨ, ਮਾਘੀ ਵਾਲੇ ਦਿਨ ਚਾਹੁੰਦਾ
ਨਾ ਤੇਰੀ ਏਜੰਟ ਮਿਲਿਆ ਨਾ, ਤੈਨੂੰ ਟਾਈਮ ਦਿੱਤਾ ਨਾ।
ਉਹ ਉਹਦੇ ਡੈਥ ਹੋ ਗਈ, ਪਤਾ ਨੀ ਕੌਣ ਮਰ ਗਿਆ, ਆਂਦਾ ਉਧਰ ਚਲੇ ਗਏ।
ਹਾਂ ਤੇ ਭਾਜੀ
ਕੌਣ ਮਰਿਆ ਯਾਰ? ਕਿ ਭਣੇਵਾਂ ਮਰ ਗਿਆ,
ਹਾਂ, ਆਪਣੇ ਵਾ ਮਰ ਗਏ।
ਆਹ
ਉਹ ਉਧਰ
ਹਾਂ।
ਭਾਜੀ ਅਗਲੇ ਦਿਨ ਵੀ ਜਾ ਸਕਦੇ ਆ ਨਾ ਆਪਾਂ, ਅੱਜ ਦਸ ਦਿਨ ਹੋ ਗਏ ਇਸ ਗੱਲ ਦੀ ਆਪਣੀ, ਮੈਨੂੰ ਦਸ ਦਿਨ ਹੀ ਗਏ।
ਭੱਜ ਗਏ ਦਵਾ ਦਾ। ਭਣੇਵੇਂ ਦੀ ਡੈਥ ਹੋ ਗਈ, ਮੈਂ ਆਇਆ ਨਹੀਂ
ਆਹੋ ਪਰ
ਇਹ ਤੁਹਾਡਾ ਅ, ਤਰਨ ਤਾਰਨ ਬਲਾਕ ਦੇ ਵਿੱਚ ਆਉਂਦਾ।
ਪੈਲੀ ਦੀ ਬੋਲੀ ਦੇਣ। ਹਾਂਜੀ, ਤਰਨਤਾਰਨ।
ਹਾਂ
ਹਾਂ।
ਉਹ ਬੋਲੀ ਦੇਣ ਵੀ ਨਹੀਂ ਪੈਲੀ ਦੀ ਹੈ।
ਅੱਛਾ, ਅ, ਛੱਪੜ ਦੀ ਜਗ੍ਹਾ ਕਿੱਦਾਂ ਉਹਨਾਂ ਨੇ ਵਾਲੀ ਹੈ?
ਹੈ।
ਛੱਪੜ ਦੀ ਜਗ੍ਹਾ 'ਚ ਕਿੱਦਾਂ ਉਹ ਜਿਹੜੀ ਅ, ਤੁਸੀਂ ਕਹਿੰਦੇ ਜੋ ਲੰਗਰ ਹਾਲ ਕਿੱਦਾਂ ਬਣਿਆ, ਉਹ ਕਿੱਦਾਂ ਬਣਾ ਲਿਆ?
ਆ ਲੰਗਰ ਵਾਲਾ ਬਣਾਇਆ
ਉਹ ਮਤਾ ਪਾਇਆ ਗਿਆ ਆਪਣੇ ਵੱਲੋਂ?
ਹੈ।
ਉਹ ਮਤਾ ਫਿਰ ਅ, ਨਹੀਂ
ਨਹੀਂ, ਮਤਾ ਹਜੇ ਕੋਈ ਨਹੀਂ ਪਾਇਆ ਗਿਆ, ਕੋਈ ਨਹੀਂ ਪਾਇਆ, ਸਰਬਸੰਮਤੀ ਨਾਲ ਹੀ ਹੋਇਆ ਕੰਮ ਵੀ ਅਸੀਂ
ਇੱਕ
ਅ,
ਜਗ੍ਹਾ ਵੰਡੀ
ਹੋਰ ਖਾਲਸਾ ਜੀ ਗੱਲ, ਇੱਕ ਹੋਰ
ਅ, ਸਰਪੰਚ
ਜਾਣੀ,
ਜੇ।
ਸਾਹਿਬ, ਮੇਰੀ ਗੱਲ ਸੁਣੋ, ਪਰ
ਸਰਬਸੰਮਤੀ ਨਾਲ ਹੀ ਹੋਇਆ, ਉਸ ਤਰ੍ਹਾਂ
ਬਾਬਾ ਜੀ,
ਮਤੇ ਤੋਂ ਬਗੈਰ ਕਿੱਦਾਂ ਹੋ ਗਿਆ ਨਾ?
ਸਹਿਮਤੀ ਨਾਲ ਹੀ।
ਮਤੇ ਤੋਂ ਬਿਨਾਂ ਸਰਪੰਚ ਸਾਹਿਬ ਉਹ ਵੀ ਨਹੀਂ ਬਣ ਸਕਦਾ।
ਹਾਂ, ਹਜੇ ਕੁਛ ਨਹੀਂ ਹੋਇਆ।
ਮਤੇ ਤੋਂ ਬਗੈਰ ਨਹੀਂ ਨਾ ਹੋ ਸਕਦਾ।
ਇੱਕ ਖਾਲਸਾ ਜੀ, ਇੱਕ
ਮਤੇ ਤੋਂ ਬਗੈਰ ਕਿਸ ਤਰ੍ਹਾਂ ਬਣ ਗਿਆ?
ਤੁਸੀਂ ਕਿਉਂ?
ਹੋਰ ਬੇਨਤੀ ਜੇ, ਜਦੋਂ ਕੋਈ ਮਜ਼੍ਹਬੀ ਸਿੰਘ ਜਗ੍ਹਾ ਵਲਦਾ ਛੱਪੜ ਦੀ, ਇਹ ਛਿੱਤਰੋ ਛਿੱਤਰੀ ਹੋਣ ਲੱਗ ਪੈਂਦੇ ਸਾਡੇ ਨਾਲ।
ਹਾਂਜੀ ਹਾਂਜੀ। ਹੂੰ। ਅੱਛਾ,
ਜਦੋਂ ਇਹ ਜਗ੍ਹਾ ਵਲਦੇ ਆ ਉਦੋਂ ਕੋਈ ਕੁਸਕਦਾ ਨਹੀਂ।
ਉਦੋਂ ਕੋਈ ਕੁਛ ਨਹੀਂ।
ਇਹਦਾ ਕੀ ਰੀਜਨ ਹੈ?
ਇਹ ਸਰਪੰਚ ਸਾਹਿਬ ਦੱਸ ਸਕਦੇ ਨੇ।
ਇਹਦਾ ਕੀ ਮਤਲਬ ਕਿ ਕੀ
ਸਾਡੇ ਤੋਂ ਹੁਣ ਨਹੀਂ, ਪਹਿਲੋਂ ਪਹਿਲੋਂ ਦੀਆਂ ਜਗ੍ਹਾ ਵਲੀਆਂ ਸਾਡੇ ਤੋਂ ਦਸ ਪੰਦਰਾਂ ਵੀਹ ਸਾਲ ਪਹਿਲੋਂ ਦੀ ਜਿਹੜੀ
ਆਹੋ, ਜੇ ਕੋਈ ਮਜ਼੍ਹਬੀ ਮੰਨ ਲੇ ਤੇ
ਆਹੋ।
ਤੂੰ ਹੁਣ ਚਲੋ
ਕੋਈ।
ਐਂ ਹੁਣ ਗਾਂਹ ਵੱਲ ਕੋਈ।
ਹੁਣ ਦਿਖਾ ਦਿੰਦੇ ਆ।
ਹਾਂ
ਫਤਿਹ ਸਾਹਿਬ ਵਕਫ ਬੋਰਡ ਦਾ ਸਾਰਾ ਜੱਟਿਆਂ ਮੱਲਿਆ, ਸਾਰੇ ਵੇਚ ਕੇ ਗਏ।
ਆਹ
ਹੁਣ ਅੱਧ ਤੋਂ ਜ਼ਿਆਦਾ ਦੇਬਾ ਮੱਲ ਕੇ ਬੈਠਾ, ਉਹ ਵੇਚਣ ਡਿਆ।
ਹਾਂਜੀ,
ਦੱਸੋ ਕਿੰਨਾ ਕੋਈ ਮਸੀਤਾਂ ਦੀ ਜਗ੍ਹਾ ਵੀ ਨਹੀਂ ਜੱਟਾਂ ਨੇ ਛੱਡੀ, ਉਹ ਵੀ ਇਹਨਾਂ ਵੇਚ ਦਿੱਤੀ। ਹੁਣ ਦੱਸੋ ਜੀ, ਸਿਰਫ ਸਾਡੀ ਨਿਗੇਲੀ ਦੇ ਨਾਲ।
ਨਗੇਲੀ ਦੇ ਨਾਲ, ਹਾਂ।
ਹੁਣ ਤੂੰ ਕਹੀ ਨਾ ਵੀ ਪੋਤਰਾ ਮਰ ਗਿਆ, ਸਾਨੂੰ ਭਣੇਵਾਂ, ਸਾਨੂੰ ਬੜਾ ਦੁੱਖ ਹੋਇਆ, ਪਰ ਉਹ
ਆਹ ਦੋ ਅੱਗੇ ਰਿਸ਼ਤੇਦਾਰ
ਆਹ
ਦੱਸੇ ਝੂਨਾ ਮਾਰੀ ਕਿੰਨੇ ਦਿਨ ਹੋ ਗਏ? ਕਿੰਨੇ ਦਿਨ ਹੋ ਗਏ ਦੱਸੀ, ਇੱਕ ਸਵਾਲ ਦੱਸ, ਕਿੰਨੇ ਦਿਨ ਹੋ ਗਏ ਮਰੇ ਨੂੰ?
ਆਹੋ, ਦਸ ਜ਼ਿਆਦਾ ਦਿਨ ਹੋ ਗਏ
ਦਸ ਬਾਰਾਂ ਦਿਨ ਹੋ ਗਏ
ਦਸਾਂ ਦਿਨਾਂ ਤੋਂ
ਜ਼ਿਆਦਾ।
ਆ।
ਬਾਅਦ ਉਹਦਾ ਕੋਈ ਟਾਈਮ ਹੀ ਨਹੀਂ ਲੱਗਾ।
ਹਾਂਜੀ।
ਕਿੱਡਾ ਸਾਨੂੰ ਸ਼ਦਾਈ ਬਣਾਇਆ, ਦਸਾਂ ਦਿਨਾਂ ਬਾਅਦ ਟਾਈਮ ਹੀ ਨਹੀਂ ਲੱਗਾ।
ਤੁਸੀਂ ਇਦਾਂ ਕਰੋ ਸਰਦਾਰ ਸੁਰਜੀਤ ਸਿੰਘ ਜੀ, ਸਵੇਰੇ ਲਓ ਸਟੇ,
ਹਾਂ।
ਹਾਂ ਠੀਕ ਹੈ ਜੀ,
ਹਾਂਜੀ।
ਸਵੇਰੇ ਸਟੇ ਲੈ ਕੇ ਤੇ ਕੰਮ ਰੁਕਵਾਓ, ਤੇ ਉਸ ਤੋਂ ਬਾਅਦ ਸਾਨੂੰ ਕਰ ਦਿਓ ਫੋਨ।
ਕੰਮ ਰੋਕਾਂਗੇ ਸਵੇਰੇ। ਇਹ ਪੈਸੇ ਮਿਲਣੇ ਸਾਨੂੰ, ਕੰਮ ਰੁਕਿਆ ਹੀ ਆ, ਕੋਈ ਸਾਨੂੰ ਲੋੜ ਨਹੀਂ ਇਹਨਾਂ ਨਾਲ ਲੜਨ ਦੀ, ਕੋਈ ਗੱਲ ਨਹੀਂ,
ਹੂੰ
ਹਾਂ।
ਅਸੀਂ ਕਾਨੂੰਨੀ ਕਾਰਵਾਈ ਕਰਨੀ ਵੀ ਇਹ ਜਗ੍ਹਾ ਧਰਮਸ਼ਾਲਾ ਵਿਕ ਕਿਸ ਤਰ੍ਹਾਂ ਗਈ ਹੈ? ਜਗ੍ਹਾ ਵੇਚ ਨਹੀਂ ਸਕਦੀ, ਕੋਈ ਕਾਨੂੰਨ ਹੀ ਨਹੀਂ ਹੈਗਾ।
ਹੂੰ। ਤੇ ਕੁੱਲ ਜਿੱਥੇ ਮੇਰੀ ਲੋੜ
ਭਾਈ ਰਜਿਸਟਰੀ ਥੋੜਾ ਹੋਣੀ, ਉਤਰਾ ਹੀ ਲਿਖਾਇਆ ਵਾ,
ਆ ਤੇ ਬਸ ਉਹ ਤੇ ਅਸੀਂ ਵੀ ਲਿਖਾ ਲਾਂਗੇ
ਹਾਂ
ਉਤਰਾ ਹੀ ਲਿਖਾਇਆ,
ਫਿਰ, ਇਹ ਬੰਦੇ ਦੋ ਖੜੇ ਕਰਕੇ ਵੀ ਅਸੀਂ ਖਰੀਦਿਆ ਸੀ ਜਨਾਬ, ਇਹਨਾਂ ਤੋਂ ਮਗਰਲੀ
ਤੇ
ਉਤਰਾ ਹੀ ਲਿਖਾਇਆ।
ਡੇਟ ਪਵਾ ਲਾਂਗੇ, ਉਹਦਾ ਕੀ ਹੈ?
ਬਸ ਵਕਫ ਬੋਰਡ 'ਚ ਕੇਸ ਲਾ ਦਾਂਗੇ ਫੜ ਕੇ,
ਸਾਡੇ ਨਾਂ ਪਾਏ ਆ ਪਰ ਅਸੀਂ ਸਾਈਨ ਨਹੀਂ ਅਜੇ ਤੱਕ ਕੀਤੇ, ਅਸੀਂ ਸਾਈਨ ਨਹੀਂ ਕੋਈ ਕੀਤੇ।
ਹੈਂ?
ਉੱਥੇ ਵਕਫ ਬੋਰਡ 'ਚ ਕੇਸ ਲਾ ਦਾਂ।
ਸਾ-
ਖਾਲਸਾ ਜੀ।
ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਸਰ ਪਹਿਲਾਂ ਤੇ ਆਪਣਾ ਨਾਮ ਦੱਸੋ, ਉਸ ਤੋਂ ਬਾਅਦ ਇਹ ਜਿਹੜਾ ਮਸਲਾ ਇਹਦੇ ਬਾਰੇ ਦੱਸੋ ਕਿ ਕੀ ਮਸਲਾ ਹੈ ਸਾਰਾ।
ਹਾਂਜੀ, ਮੇਰਾ ਨਾਮ ਸਰਦਾਰ ਸੁਰਜੀਤ ਸਿੰਘ ਜੀ, ਪਿੰਡ ਮੇਰਾ ਬਾਲਾ ਚੱਕ ਜੀ, ਤੇ ਇੱਥੋਂ ਦਾ ਮੈਂ ਰਹਿਣ ਵਾਲਾ।
ਹਾਂਜੀ। ਹਾਂਜੀ।
ਤੇ ਇਹ ਸਾਡੇ ਲਾਗੇ ਜਿਹੜੀ ਜਗ੍ਹਾ ਪਈ ਆ ਨਾ, ਇਹ ਬਹੁਤ ਪੁਰਾਣੀ ਪਈ ਸੀ। ਇਹਦੇ ਤੇ ਕਬਜ਼ਾ ਸਾਡਾ ਮਜ਼੍ਹਬੀਆਂ ਸਿੰਘਾਂ ਦਾ ਸੀ, ਠੀਕ ਆ।
ਜੀ।
ਇਹ ਉੱਧਰਲੀ ਪੰਚਾਇਤ ਕਬਜ਼ਾ ਲੈਣ ਆਈ ਤੇ ਅਸੀਂ ਕਬਜ਼ਾ ਨਹੀਂ ਸੀ ਦਿੱਤਾ ਉਹਨਾਂ ਨੂੰ, ਠੀਕ ਹੈ ਜੀ।
ਠੀਕ ਹੈ।
ਉਸ ਤੋਂ ਬਾਅਦ ਸਾਡੇ ਬਜ਼ੁਰਗ ਵੱਡੇ ਵਡੇਰੇ ਸੀ, ਉਹਨਾਂ ਨੂੰ ਇਹਨਾਂ ਲਾਲਚ ਚ ਲਿਆ ਕੇ ਅਸੀਂ ਇੱਥੇ ਨਹੀਂ ਹੈਗਾ, ਤੇ ਬਾਅਦ ਚ ਇਹਨਾਂ ਨੀਂਹ ਧਰਾ ਲਈ। ਤੇ ਨੀਂਹ ਪਤਾ ਕਿਸ ਬੇਸ ਤੇ ਧਰਾਈ ਗਈ ਸੀ? ਵੀ ਇੱਥੇ ਬਣੂਗਾ ਪੰਚਾਇਤ ਘਰ ਸਾਂਝਾ, ਸਾਰੀ ਦੁਨੀਆ ਵਰਤੂਗੀ। ਇਹ ਜੀ ਮੁੜ ਕੇ ਇਹਨਾਂ ਦਾ ਆਪਣਾ ਪਰਜਾਪਤਾਂ ਦਾ ਸਰਪੰਚ ਸਾਹਿਬ ਸੀ, ਇਹਨਾਂ ਨੇ ਉਹਦੇ ਨਾਲ ਆ ਕੇ ਪਤਾ ਨਹੀਂ ਕੀ ਘਾਲੇ ਮਾਲੇ ਕੀਤੇ, ਕੀ ਨਹੀਂ ਕੀਤੇ ਜੀ, ਇਹ ਸਾਡੇ ਨਾਲ ਜਗ੍ਹਾ ਹੋ ਗਈ। ਇਹ ਜਗ੍ਹਾ ਉਹਨਾਂ ਦੇ ਨਾਲ ਕਿਸ ਤਰ੍ਹਾਂ ਹੋ ਸਕਦੀ ਸਾਜੀ? ਇਹ ਤੇ ਪੁਰਾਣੀ ਜਗ੍ਹਾ ਪਈ ਮੁਸਲਮਾਨ ਵਾਲੀ।
ਨਹੀਂ, ਇਸ ਜਗ੍ਹਾ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਜੇ, ਇਹ ਜਗ੍ਹਾ ਕੋਈ ਲਿਖਤ ਦੇ ਵਿੱਚ ਵੀ ਹੈਗੀ ਹੈ ਕਿ ਐਦਾਂ ਹੀ ਹੈ?
ਹਾਂਜੀ, ਨਾ ਜੀ, ਕਿੱਥੇ ਲਿਖਤ ਚ ਨਹੀਂ ਹੈਗੀ, ਆਪਣੇ ਕੋਲੋਂ ਹੀ ਲਿਖੀ ਜਾਂਦੇ ਆ, ਆਪਣੇ ਕੋਲੋਂ ਹੀ ਬਿਆਨ ਦੇਈ ਜਾਂਦੇ ਆ, ਆਪਣੇ ਕੋਲੋਂ ਹੀ ਇਹਨਾਂ ਸਭ ਕੁਝ ਬਣਾ ਲਿਆ, ਕਾਗਜ਼ ਪੱਤਰ ਬਣਾ ਲਏ। ਕਿਸੇ ਇਹ ਜਿਹੜੀ ਜਗ੍ਹਾ ਕਹਿੰਦੇ ਨੇ ਸਰਪੰਚ ਸਾਹਿਬ ਨੇ, ਇਹ ਤੀ ਪੁਰਾਣੀ ਜਗ੍ਹਾ ਕਿਸੇ ਦੇ ਨਾਂ ਹੀ ਨਹੀਂ ਹੈਗੀ, ਤੇ ਸਰਪੰਚ ਦੇ ਨਾਂ ਕਿਸ ਤਰ੍ਹਾਂ ਹੋ ਗਈ ਤੇ ਸਰਪੰਚ ਨੇ ਉਹਨਾਂ ਦੇ ਨਾਂ ਕਿਸ ਤਰ੍ਹਾਂ ਕਰਤੀ? ਇਹ ਜਗ੍ਹਾ ਤੇ ਹੋ ਹੀ ਨਹੀਂ ਸਕਦੀ।
ਇਹ ਇਹ ਸਰ ਜਿਹੜੀ ਇਹ ਮੌਜੂਦਾ ਸਰਪੰਚ ਨੇ ਇਹਨਾਂ ਕੀਤੀ ਹੈ ਜਾਂ ਇਹਨਾਂ ਤੋਂ ਪਹਿਲਾਂ ਜਿਹੜੇ ਸੀ?
ਨਾ ਨਾ ਜੀ, ਇਹਨਾਂ ਦੇ ਵੱਡੇ ਵਡੇਰੇ ਸੀ, ਦਾਦਾ ਲੱਗਦੇ ਹੁੰਦੇ ਸੀ ਤੁਹਾਡੇ
ਹਾਂ, ਪੱਚੀ ਚਾਲੀ ਪੰਜਾਹ ਸਾਲ ਤੋਂ ਚਾਹੀਦੀ।
ਚਾਲੀ ਪੰਜਾਹ ਸਾਲ ਤੋਂ। ਤੇ ਵੇਖੋ ਜੀ, ਇਹ ਪੁਰਾਣੀ ਜਗ੍ਹਾ ਪਈ ਆ, ਕਿਸੇ ਦੇ ਨਹੀਂ, ਕਬਜ਼ਾ ਸਾਡਾ ਸੀ, ਇਹਨਾਂ ਸਾਡੇ ਕੋਲ ਧੋਖੇ ਨਾਲ ਕਬਜ਼ਾ ਲਿਆ ਵੀ ਪੰਚਾਇਤ ਘਰ ਬਣਨਾ।
ਅਹ ਭਾਈ ਸੁਰਜੀਤ ਸਿੰਘ ਜੀ, ਮ, ਚਲੋ ਮੰਨ ਕੇ ਚੱਲੀਏ ਕਿ ਇਹਨਾਂ ਦੇ ਦਾਦੇ ਨੇ ਚਾਲੀ ਪੰਤਾਲੀ ਸਾਲ ਪਹਿਲਾਂ ਜਗ੍ਹਾ ਨਾ ਕਰ ਦਿੱਤੀ ਸੀ, ਉਦੋਂ ਕਿਉਂ ਨਹੀਂ ਇੱਥੇ ਕਬਜ਼ਾ ਕੀਤਾ ਗਿਆ ਜਾਂ ਉਦੋਂ ਕਿਉਂ ਨਹੀਂ ਬਲੀ ਗਈ, ਹੁਣ ਹੀ ਕਿਉਂ ਬਲੀ ਜਾ ਰਹੀ ਹੈ?
ਹਾਂਜੀ ਹਾਂਜੀ ਹਾਂਜੀ, ਕਬਜ਼ਾ ਉਦੋਂ ਸਾਡਾ ਸੀ ਜੀ। ਇਹ ਉਦੋਂ ਉਦੋਂ ਕਹਿੰਦਾ ਕਿ ਇਹਨਾਂ ਨੇ ਡਿਲੇ ਪਾਈ ਗਏ ਵੀ ਗੱਲ ਠੰਡੀ ਹੋ ਲੈਣ ਦਿਓ। ਇਹਨੂੰ ਪਤਾ ਕੀ ਗੱਲ ਸੀ, ਸਾਡੇ ਥੋੜਾ ਜਿਹਾ ਏਕਾ ਨਹੀਂ ਹੈਗਾ ਤੇ ਗੱਲ ਕੁਛ ਨਹੀਂ। ਜੇ ਅੱਜ ਅਸੀਂ ਏਕਾ ਕਰਦੇ ਆ ਤੇ ਭਾਜੀ ਇਹਨਾਂ ਦੀ ਕੀ ਤਾਕਤ ਜਗ੍ਹਾ ਵੱਲ ਜਾਣਾ?
ਹੂੰ ਹੂੰ।
ਵੱਲ ਨਹੀਂ ਸਕਦੀ ਜਗ੍ਹਾ, ਨਾ ਹੀ ਵਲਣ ਦੇਣੀ ਆ ਤੇ ਨਾ ਵਲਣ ਦੇਣੀ ਹੈ।
ਨਾਲੇ ਇੱਕ ਸੁਣਨ ਦੇ ਵਿੱਚੋਂ ਆ ਆ ਰਿਹਾ ਕਿ ਇਹ ਜਿਹੜੀ ਜਗ੍ਹਾ ਇਹ ਇਹ ਲੋਹ ਲੰਗਰ ਦੇ ਨਾਂ
ਨਾ ਲੋਹ ਲੰਗਰ ਦੇ ਤੇ ਲੋਹ ਲੰਗਰ ਦੀ ਜਗ੍ਹਾ ਵੇਚ ਨਹੀਂ ਸਕਦੇ। ਇਹਨਾਂ ਵੇਚ ਕਿਸ ਤਰ੍ਹਾਂ ਦੀ? ਲੋਹ ਲੰਗਰ ਤੇ ਅਸੀਂ ਪਿੰਡ ਦੇ ਵਸੀਕ ਆ, ਅਸੀਂ ਨਹੀਂ ਆਉਂਦੇ?
ਹੂੰ।
ਅਸੀਂ ਵੀ ਆਉਂਦੇ ਉਸ ਜਗ੍ਹਾ ਦੇ ਵਿੱਚ, ਤੇ ਅਸੀਂ ਪਿੰਡ ਦੇ ਵਸਾਈ ਅੱਧੇ ਚਲੋ ਵੇਚ ਲੈਣ।
ਇੱਕ ਹੋਰ ਵੀ ਗੱਲ ਆਉਂਦੀ ਹੈ ਕਿ ਇਹ ਸਾਰੇ ਪਿੰਡ।